ਅੱਜ ਤਰੀਕ ਹੈਗੀ ਹੈ ਤੀਹ ਜੁਲਾਈ ਤੇ ਦਿਨ ਹੈਗਾ ਬੁੱਧਵਾਰ ਦੋ ਹਜ਼ਾਰ ਪੱਚੀ, ਤੇ ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਕਿਉਂਕਿ ਆਪਣੇ ਯਾਰ ਚਿੱਟੇ ਦੀ ਛੱਤ ਪੈ ਰਹੀ ਹੈਗੀ।
ਯੈਸ।
ਔਖਾ ਹੁੰਦਾ ਗਰੀਬ ਬੰਦੇ ਲਈ ਘਰ ਪਾਉਣਾ, ਤੇ ਜਿੱਦੇ ਘਰ ਪੈਂਦਾ ਗਾ ਉਹਦੇ ਗਰੀਬ ਲਈ ਵਿਆਹ ਵਾਲਾ ਦਿਨ ਹੁੰਦਾ।
Happy birthday.
ਚਲੋ ਅੱਜ ਆਪਾਂ ਛੱਤ ਪਾਉਣੇ, ਆਪਾਂ ਵੀ ਕੰਮ ਕਰਾਉਣਾ ਆ। ਚੱਲਦੇ ਆਪਾਂ, ਉਹ ਸਾਹਮਣੇ ਛੱਤ ਪੈ ਰਹੀ ਹੈਗੀ, ਉਧਰ ਕਰ ਉਧਰ ਕਰ ਕੈਮਰਾ ਪੈ ਰਹੀ ਹੈਗੀ, ਤੇ ਆਪਾਂ ਚੱਲ ਕੇ ਕੰਮ ਕਰਵਾਉਣੇ ਹੈਗੇ ਉੱਥੇ। ਆ ਬੱਜਰੀ ਲੈ ਕੇ ਆ ਗਿਆ ਬਾਬਾ, ਤੇ ਬੱਜਰੀ ਤਾਂ ਪਊਗੀ ਛੱਤ ਤੇ।
ਮੈਂ ਤਾਂ ਬਾਹਰ ਬੇਕਾਰ ਆ।
ਆਹ ਸੇ ਬਈ ਚਿੱਟਾ ਜਿਨ੍ਹਾਂ ਦੀ ਛੱਤ ਪੈ ਰਹੀ ਹੈਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਾਸਤੇ ਕਰਤੇ ਆਪਾਂ ਕਿਹੜਾ ਲਾਇਆ ਕਿਹੜਾ
ਹਾਂ ਹੈਂ ਕੀ ਕਰਿਆ
ਪਤਾ ਨਹੀਂ, ਮੈਂ ਕਿਹੜਾ ਦਿੱਤਾ
ਫੇਰ ਐ ਨਾ ਲੱਗੇ ਤਾਂ ਹੈਗੀ ਆ। ਆਹ ਦੇਖੋ ਕੰਮ ਕਰ ਰਹੇ ਹੈਗੇ ਸਾਰੇ ਮੁੰਡੇ, ਤੇ ਆਪਾਂ ਵੀ ਹੁਣ ਕੰਮ ਕਰਨਾ।
ਹੂੰ।
ਜਿਹੜਾ ਯੂਨੀਵਰਸਿਟੀ ਦਾ ਪ੍ਰਧਾਨ ਆ, ਬਾਈ ਵਰਗਾ ਨਾਲ ਫੁੱਲ ਗੱਲਬਾਤ।
ਕੰਮ ਕੁਮ ਕਰ ਲਓ ਓਏ ਜੱਗ, ਕੰਮ ਕੁਮ ਕਰ ਲਓ। ਮੁੰਡੇ ਦੇ ਸੱਟ ਵੱਜੀ, ਕਿਵੇਂ ਵੱਜੀ ਉਹ ਸੱਟ?
ਕਰੰਟ ਦਾ ਨਹੁੰ ਪੱਟਿਆ ਗਿਆ।
ਚੱਲ ਕੋਈ ਨਹੀਂ ਫਿਰ, ਉਹ ਆ ਜੀ ਮੁੜ ਕੇ ਪੱਟੀ ਬੰਨ ਕੇ ਆਉਣਾ। ਚੱਲ ਠੀਕ ਆ ਬਿੱਲੇ, ਉਹ ਆਇਓ ਯਾਰ ਕੰਮ ਕਰਨਾ,
ਥੋੜਾ ਛੋਟਾ ਹੈਗਾ।
ਕੋਈ ਗੱਲ ਨਹੀਂ ਬਈ। ਆਹ ਟਰੈਕਟਰ ਵਿੱਚ ਸੀਮੈਂਟ ਆ ਤੇ ਉਹਦੇ ਇਧਰਲੀ ਸਾਈਡ ਬਰੇਤੀ ਪਈ ਹੈਗੀ, ਤੇ ਜਿਹਦੇ ਨਾਲ ਆਪਾਂ ਉਹ ਛੱਤ ਪਾਉਣੀ ਆ। ਉਹ ਸਾਹਮਣੇ ਮਿਸਤਰੀ ਤਾਂ ਜਾਲ ਕਸ਼ੀ ਜਾਂਦੇ ਹੈਗੇ ਤੇ ਥੱਲੇ ਬਣਾਈ ਜਾਂਦੇ ਹੈਗੇ ਮਸਾਲਾ। ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹਨੂੰ ਬੰਟੀ ਹੁਣ ਦੇਖਦਾ ਬਾਰ-ਬਾਰ ਚੈੱਕ ਕਰਕੇ। ਸੀਮੈਂਟ ਤੇ ਤਰਪਾਲ ਵਿਛਾਤੀ ਵੀ ਜੇ ਮੀਂਹ ਆਉਂਦਾ ਤਾਂ ਨੁਕਸਾਨ ਨਾ ਹੋਵੇ, ਗਿੱਲਾ ਨਾ ਹੋਵੇ ਸੀਮੈਂਟ। ਆਪਾਂ ਛੱਤ ਤੇ ਆਏ ਸੀਗੇ, ਆਹ ਦੇਖ ਤੁਹਾਡੇ ਸਾਹਮਣੇ ਜਾਲ ਪਾਤਾ ਸਰਗਿਆਂ ਦਾ, ਤੇ ਆਹ ਜਿਹੜੀਆਂ ਤਾਰਾਂ ਇਹ ਫਿਟਿੰਗ ਵਾਲੀਆਂ ਗਾ, ਬਿਜਲੀ ਦੀਆਂ ਤਾਰਾਂ ਪਾਉਣੀਆਂ ਇਹਦੇ ਵਿੱਚ ਦੀ ਬਾਅਦ ਚ।
ਇੱਧਰ ਨੂੰ ਬੰਨਣਾ, ਥੱਲੇ ਤਹਾਂ ਕਾਹਤੋਂ ਰੱਖੀ ਬੈਠਾ ਇਹ ਤੇ? ਥੱਲੇ ਕਰ ਇਹਨੂੰ ਖੋਲ ਕੇ ਇਹਦੇ ਨਾਲ ਬੰਨ ਥੱਲੇ ਕਰਕੇ।
ਆਹ ਜਿਹੜੇ ਬਾਈ ਵਰਗੇ ਪੈਂਪਾਂ ਪਾ ਰਹੇ ਆ ਨਾ, ਇਹ ਡਾਊਨ ਸੀਲਿੰਗ ਦੇ ਹਿਸਾਬ ਨਾਲ ਪੈਸੇ ਲੈਂਦੇ ਹੈਗੇ, ਤੇ ਜੇ ਕੈਮਰੇ ਵਾਲੀਆਂ ਪੈਂਪਾਂ ਪਾਉਂਦੇ ਆ ਇਹ ਕਹਿੰਦੇ ਫਿਰ ਵੱਧ ਬਣਦੇ ਆ ਪੈਸੇ।
ਪੰਦਰਾਂ ਰੁਪਏ ਹਿਸਾਬ ਨਾਲ ਥੋੜਾ ਹੀ ਰੇਟ ਹੁੰਦਾਗਾ।
ਥੋੜੇ ਟਾਈਮ ਨੂੰ ਬੱਜਰੀ ਬਣਾਉਣ ਤੇ ਪਾਉ- ਪਾਉਣ ਵਾਲੀ ਮਸ਼ੀਨ ਆ ਜੂਗੀ। ਤੇ ਉਹ ਥਾਂ ਜਿਹੜਾ ਖਾਲੀ ਕਰਿਆ ਗਿਆ ਉਹ ਡਰਮ ਤੋਂ ਗਾਂਹ ਵਾਲਾ, ਉਹਦੇ ਵਿੱਚ ਉੱਥੇ ਲਾਵਾਂਗੇ ਮਸ਼ੀਨ ਤੇ ਉਹ ਤਾਂ ਫਿਰ ਉੱਥੋਂ ਚੜਾਵਾਂਗੇ ਤੇ ਗਾਂਹ ਪਾਵਾਂਗੇ ਬੱਜਰੀ। ਮੁੰਡੇ ਚਾਹ ਪੀ ਜਾਂਦੇ ਆ ਤੇ ਮਸ਼ੀਨ ਆਉਣ ਵਾਲੀ ਆ, ਫਿਰ ਕਰਾਂਗੇ ਕੰਮ। ਹੋ ਆ ਗਈ ਬੱਜਰੀ ਦੀ ਟਰਾਲੀ ਇੱਕ ਹੋਰ। ਆਹ ਮਸ਼ੀਨ ਆ ਜਿਹੜੀ ਮਸਾਲਾ ਬਣਾਉਂਦੀ ਆ ਤੇ ਇਹ ਮਸਾਲਾ ਤਾਂ ਵੀ ਲੈ ਕੇ ਜਾਊਗੀ। ਇਹਨੂੰ ਸੈੱਟ ਕਰਕੇ ਲਾਉਣੀ ਪਊਗੀ ਪਹਿਲਾਂ, ਉਹ ਉੱਥੇ ਸੈੱਟ ਕਰਕੇ ਲਾਉਣਗੇ ਜਿੱਥੇ ਟੰਬੇ ਲੱਗੇ ਪਏ ਆ।
ਚਾਬੀ
ਧੱਕਾ ਲਾ ਕੇ ਉੱਧਰ ਲਾਉਣੀ ਆ ਇਹ। ਇੱਧਰ ਉਹ ਲਈ ਜਾਂਦੀ ਹੈਗੀ ਬ- ਬਰੇਤੀ। ਤੇ ਆਹ ਮਸ਼ੀਨ ਦੇਖੋ ਐਂ ਚੱਕ ਚੱਕ ਕੇ ਕਰਨੀ ਪੈਂਦੀ ਹੈਗੀ, ਸੈੱਟ ਕਰਨੀ ਆ, ਬਹੁਤ ਮੁਸ਼ਕਲ ਆ ਸੈੱਟ ਕਰਨੀ ਹੈ। ਉਧਰ ਲੈ ਕੇ ਜਾਣੀ ਹੈ, ਉਧਰ ਲਾਉਣੀ ਹੈਗੀ, ਸੈੱਟ ਕਰਕੇ ਲਾਉਣੀ ਹੈ। ਮਸਾਲੇ ਵਾਲੀ ਮਸ਼ੀਨ ਬੱਲਿਆਂ ਨਾਲ ਚੱਕ ਚੱਕ ਕੇ ਕਰਨੀ ਪੈਂਦੀ ਹੈ ਇੱਧਰ। ਉਹ ਸਿੱਧੀ ਜਾਂਦੀ ਨਹੀਂ ਸੀਗੀ, ਰਸਤਾ ਨਹੀਂ ਸੀਗਾ, ਤਾਂ ਕਰਕੇ ਬੱਲਿਆਂ ਨਾਲ ਚੱਕ ਕੇ ਐਂ ਕਰ ਰਹੇ ਹੈਗੇ ਮੁੰਡੇ ਸਾਰੇ।
ਚੱਕ ਲੈ ਗੱਭਰੂ,
ਚੱਕ ਚੱਕ ਕੇ ਲੈ ਗਏ ਲੈ ਗਏ। ਮਸ਼ੀਨ ਹੁਣ ਲੱਗੀ ਹੈਗੀ, ਬਹੁਤ ਮਿਹਨਤ ਲੱਗੀ ਆ ਉਹਨੂੰ ਸੈੱਟ ਕਰਨ ਤੇ, ਬਹੁਤ ਜ਼ੋਰ ਲੱਗਿਆ ਗਾ, ਚੱਕ ਚੱਕ ਕੇ ਸੈੱਟ ਕਰੀ ਹੈਗੀ ਤੇ ਹੁਣ ਸਹੀ ਪਈ ਹੈਗੀ। ਆਹ ਬਰੇਤੀ ਪਈ ਆ, ਬੱਜਰੀ ਪਈ ਆ ਤੇ ਆਹ ਸੀਮੈਂਟ ਹੈਗਾ ਜਿਹੜਾ ਆਪਾਂ ਹੋ ਮਸ਼ੀਨ 'ਚ ਪਾਵਾਂਗੇ ਤੇ ਮਸ਼ੀਨ ਆਪੇ ਬਣਾਊਗੀ ਮਸਾਲਾ ਤੇ ਤਾਂ ਜਾਊਗਾ ਆਪੇ ਉੱਥੋਂ, ਤਾਂ ਜਿਹੜੇ ਹੋਣਗੇ ਆਪੇ ਸੈੱਟ ਕਰ ਲੈਣਗੇ। ਸੈੱਟ ਕਰਨੀ ਪੈਂਦੀ, ਉਹ ਦੇਖੋ ਤਾਂ ਚੜ੍ਹ ਕੇ ਸੈੱਟ ਕਰੀ ਜਾਂਦੇ ਹੈਗੇ। ਬਾਅਦ ਚੋਂ ਉਹ ਜਿਹੜਾ ਖੜੌਂਚਾ ਹੈਗਾ ਉਹਦੇ ਵਿੱਚ ਬੱਜਰੀ ਪਾ ਕੇ ਤਾਂ ਜਾਊਗੀ ਸਿੱਧੀ। ਤੇ ਆਪਾਂ ਨੂੰ ਭੁੱਖ ਲੱਗੀ ਸੀਗੀ, ਅੱਠ ਵੱਜ ਗਏ, ਰੋਟੀ ਦਾ ਟਾਈਮ ਹੋ ਗਿਆ ਸੀਗਾ ਤੇ ਹੁਣ ਪ੍ਰਸਾਦਾ ਛਕਦੇ ਆ ਤੇ ਘੰਟੇ ਕੁ ਦਾ ਕੰਮ ਰਹਿ ਗਿਆ। ਘੰਟੇ ਕੁ ਨੂੰ ਆਪਾਂ ਮਸਾਲਾ ਸਾਰਾ ਹੱਥ ਤੇ ਪਾ ਦਾਂਗੇ। ਮਸ਼ੀਨ ਸੈੱਟ ਹੋ ਗਈ, ਤਿਆਰ ਆ, ਬੱਜਰੀ ਤਿਆਰ ਆ ਤੇ ਸੀਮੈਂਟ ਤਿਆਰ ਹੈਗਾ। ਤੇ ਹੁਣ ਬਸ ਕੰਮ ਸ਼ੁਰੂ ਕਰ ਦਿਆਂਗੇ। ਸਮਾਂ ਅੱਠ ਵੱਜ ਕੇ ਪੰਦਰਾਂ ਮਿੰਟ ਹੋ ਗਏ। ਪ੍ਰਸਾਦ ਵੰਡ ਕੇ ਹੈਂਡਲ ਮਾਰਿਆ ਤੇ ਕੰਮ ਸਟਾਰਟ ਕੀਤਾ। ਉਹਦੇ ਵਿੱਚ ਬਰੇਤੀ ਪਾ ਰਹੀ ਆ।
ਟੇਪੀ ਵੀ ਲਿਆ ਦੀ ਇੱਕ ਨਾਲ ਟੇਪੀ ਉਹ ਟੇਪ ਉਹ ਤੇ ਦੇ ਦੂਜੀ ਉਹ ਲਾ ਲਓ ਸਹੀ ਹੈ।
ਲਾਈਟ ਭੱਜ ਗਈ, ਟੌਰਚਾਂ ਫੜ ਕੇ ਮੋਬਾਈਲ ਦੀ ਟੌਰਚ ਜਗਾ ਕੇ ਉਵੇਂ ਖੜਨਾ ਪੈਂਦਾ, ਫੇਰ ਉਹ ਦਿਖਦਾ ਥੋੜਾ ਜਿਹਾ ਮਸ਼ੀਨ ਜੀ ਜਿਹਦੇ ਵਿੱਚ ਮਸਾਲਾ ਬਣਦਾ ਗਾ। ਸਾਰਾ ਕੁਝ ਧੁੰਦਲਾ ਹੋ ਗਿਆ, ਲਾਈਟ ਭੱਜ ਗਈ। ਆ ਲਾਈਟਾਂ ਮਾੜੀਆਂ ਬੁਝੀਆਂ ਸੀ, ਉਹ ਚਲਾਂਗਾ। ਮਿਹਨਤ ਕਰ ਰਿਹਾ, ਬਹੁਤ ਹੀ ਔਖਾ ਕੰਮ ਹੈਗਾ ਮਜ਼ਦੂਰੀ।
ਓਏ ਔਖਾ ਔਖਾ ਕੋਈ ਨਹੀਂ ਨਾ, ਅਸੀਂ ਮਜ਼ਦੂਰ ਹੁੰਦੇ ਆ।
ਠੀਕ ਹੈ, ਠੀਕ ਹੈ। ਲਾਈਟ ਆ ਗਈ, ਫੇਰ ਚਾਨਣ ਹੋ ਗਿਆ।
ਠੀਕ ਆ, ਜਮਾ ਹਟਾ ਓਕੇ ਆ।
ਦੱਬੀ ਰੱਖੋ, ਦੱਬੀ ਰੱਖੋ ਮੁੰਡਿਓ।
ਬਾਬਾ।
ਬਿੱਲੇ ਕਾਇਮ ਆ।
ਓਏ ਆ ਅੱਜ ਆਪਣੇ ਭਾਈ ਦਾ ਭਾਈ ਦਾ ਘਰ ਉਸਤਾਦ। ਓਏ ਚੱਲ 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 ਚੱਲ
ਚੱਲ ਚੱਲ।
ਓ ਯੋ ਯੋ ਹਨੀ ਸਿੰਘ।
ਬੱਠਲ ਚੱਕ।
ਨਾਲ ਚੱਲ ਚੱਲ, ਉਸਤਾਦ ਚੱਕਦੇ ਆ ਉਸਤਾਦ।
ਐ ਤਾਂ ਤੋਂ ਮਾਲ ਆਉਂਦਾ। ਆਹ ਜਿਹੜੀਆਂ ਲਾਂਗਾਂ ਗਾ ਇਹਨਾਂ 'ਚ ਪਊਗਾ ਇਹ। ਹੁਣ ਆਹ ਬਾਈ ਖੋਲ ਕੇ ਪਾਊਗਾ। ਉਹ ਖੋਲਤਾ, ਹੁਣ ਆ ਦੋਨਾਂ 'ਚ ਡਿੱਗ ਪਊਗਾ। ਹੁਣ ਚੱਲ ਹੀ ਐ ਮੋੜਦਾ।
ਪਾਸੜੀ ਪਾਸੜੀ ਇਧਰੋਂ।
ਆਹ ਜਿਹੜੀਆਂ ਚਾਲੀਆਂ ਲਾਂਗਾਂ ਇਹਨਾਂ ਉੱਤੋਂ ਦੀ ਲੈ ਕੇ ਜਾਊਗਾ ਤੇ ਉਹ ਉੱਥੇ ਪਾਉਂਦੇ ਆ ਜਮਾ ਸਾਈਡ ਤੇ, ਪਹਿਲਾਂ ਸਿਰੇ ਤੇ ਜਮਾ ਸਿਰੇ ਤੋਂ ਕੰਮ ਸਟਾਰਟ ਕਰਦੇ ਆ।
ਆਹ ਦੇਖੋ ਬਈ, ਬਿਜਲੀ ਵਾਲਾ ਮੁੰਡਾ ਵੀ ਆ ਗਿਆ।
ਆਹ ਬਿਜਲੀ ਵਾਲੀਆਂ ਤਾਰਾਂ ਪਾਈ ਜਾਂਦਾ ਵਿੱਚ ਵਿੱਚ ਜਿੱਥੇ ਚਾਹੀਦੀਆਂ। ਆਹ ਬਾਈ ਦੁਬਾਰੇ ਫੇਰ ਆ ਗਿਆ, ਹੁਣ ਫੇਰ ਦੜੀ ਦੂਜੀ ਭਰੀ ਹੈਗੀ। ਇਹ ਨਾਲ ਦੀ ਨਾਲ ਖਾਲੀ ਕਰਨੀ ਪੈਂਦੀ ਹੈਗੀ ਜਿੰਨਾ ਬਣਨ ਤੋਂ ਪਹਿਲਾਂ ਪਹਿਲਾਂ ਮਾਲ। ਆ ਮੋੜ ਕੇ ਹੁਣ ਲੈ ਜੀ, ਫੇਰ ਉਹ ਸਿਰੇ ਤੇ ਜਾ ਕੇ ਪਾਓ। ਇੱਥੇ ਆ ਕੇ ਛੱਡ ਦਿੰਦਾ ਬਾਈ ਆ ਜਮਾ। ਆਹ ਕੰਘਾਂ ਨਾਲ ਮਾਲ ਅੱਗੇ ਕਰੀ ਜਾਂਦੇ ਹੈਗੇ,
ਪੱਚੀ ਪੱਚੀ ਓਏ।
ਪੱਧਰ ਕਰੀ ਜਾਂਦੇ ਹੈਗੇ। ਆਪਣਾ ਅੱਧਾ ਕੰਮ ਹੋ ਗਿਆ ਤੇ ਆਪਣਾ ਹੁਣ ਕੰਮ ਚੱਲ ਰਿਹਾ। ਉਧਰ ਮੁੰਡੇ ਲੱਗੇ ਪਏ ਆ ਸਾਹਮਣੇ। ਬਸ ਕਰੀਬ ਤਕਰੀਬਨ ਅੱਧੇ ਕੁ ਘੰਟੇ ਦਾ ਕੰਮ ਹੀ ਰਹਿ ਗਿਆ ਹੁਣ ਆਪਣਾ, ਅੱਧਾ ਦਾ ਹੋ ਗਿਆ। ਬੱਜਰੀ ਖਤਮ ਹੋ ਗਈ ਸੀ, ਬੱਜਰੀ ਦੁਬਾਰੇ ਲਿਆਤੀ ਹੈਗੀ। ਟਰਾਲੀ ਭਰ ਕੇ ਖੜੀ ਸੀ ਪਹਿਲਾਂ ਤੇ ਹੁਣ ਸੀਮੈਂਟ ਦੇ ਵੀ ਥੋੜੇ ਗੱਟੇ ਰਹਿ ਗਏ, ਬਸ ਥੋੜੀ ਜੀ ਰਹਿ ਗਈ। ਅੱਧ ਤੋਂ ਵੱਧ ਕੰਪਲੀਟ ਹੋ ਗਈ, ਮਤਲਬ ਤਕਰੀਬਨ ਇਹ ਅੱਧੇ ਕੁ ਘੰਟੇ ਦਾ ਕੰਮ ਰਹਿ ਗਿਆ। ਤੇ ਨੌਜਵਾਨ ਲੱਗੇ ਹੋਏ ਹੈਗੇ ਆਪਣੇ ਕੰਮ ਤੇ।
ਉਹ ਬਾਈ ਦਾ ਮਕਾਨ ਪੈਂਦਾ।
ਉੱਚੀ ਬੋਲ, ਉੱਚੀ।
ਬਾਈ ਦੇ ਮਕਾਨ ਦੀ ਖੁਸ਼ੀ ਹੈ। ਹਾਏ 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 ਹਾਏ, ਤੇਰੇ ਖਾਲਸਾ ਬਾਈ, ਵਧਾਈਆਂ ਤੈਨੂੰ ਬਲਕਰਨੇ।
ਛੱਤ ਪੈ ਚੁੱਕੀ ਆ, ਆਪਣਾ ਕੰਮ ਹੋ ਗਿਆ ਕੰਪਲੀਟ।
ਤੇ ਯਾਰ ਚਿੱਟੇ ਦੀ ਛੱਤ ਪੈ ਚੁੱਕੀ ਆ, ਮੇਰੇ ਵੱਲੋਂ ਵਧਾਈਆਂ ਲੱਖ ਲੱਖ ਤੇ ਮੇਰੇ ਯਾਰਾਂ ਦੋਸਤਾਂ ਵੱਲੋਂ ਐਡਵਾਂਸ ਵਧਾਈਆਂ।
ਪ੍ਰੀਤ ਫੂਸ ਮੰਡੀ ਆਪਣਾ ਪਾਣੀ ਦੀ ਸੇਵਾ ਨਿਭਾ ਰਿਹਾ ਹੈਗਾ।
ਉੱਥੇ ਰੱਖਣਾ ਛੱਤ ਥੱਲੇ, ਆਪਾਂ ਵਧਾਈਆਂ ਯੋਗ ਹੋ ਗਏ।
ਹੂੰ
ਹਾਂ ਕਰਨੇ।
ਸਾਡੇ ਵੱਲੋਂ
ਪਰਮਾਤਮਾ ਨੇ ਬਹੁਤ ਹੀ ਵਧੀਆ ਸੁਣਿਆ ਜੋ ਸਾਡੇ ਯਾਰ ਦੀ ਛੱਤ ਪੈ ਗਈ ਤੇ ਹੁਣ ਆਪਾਂ ਕਰਦੇ ਹਾਂ ਇੱਥੇ
ਓ ਉਧਰ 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 ਉਧਰ, ਉਹ ਉੱਥੇ ਕੰਟਰੋਲ ਕਰੋ ਸਾਡੇ ਠੇਕੇਦਾਰ ਤੇ।
ਬਾਈ।
ਹੁਣ ਬੋਲ ਤਾਂ ਬਹੁਤ ਕੁਛ।
ਵਧਾਈਆਂ ਬਾਈ, ਸਤਨਾਮ ਵਧਾਈਆਂ।
Thank you by, thank you, ਧੰਨਵਾਦ, ਧੰਨਵਾਦ ਬਾਈ, thank you.
ਹੋਰ ਸਾਡੇ ਯਾਰ ਦੀ ਛੱਤ ਪਈ, ਸਾਡੇ ਵੱਲੋਂ ਉਹਨੂੰ ਬਹੁਤ ਬਹੁਤ ਵਧਾਈਆਂ, ਬਹੁਤ ਹੀ ਵਧੀਆ ਸੁਣਿਆ ਪ੍ਰਮਾਤਮਾ ਨੇ। ਤੇ ਸਾਡੀ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ।